ਆਪਣੇ ਇਤਿਹਾਸ ਦਾ ਦਰਦ ਸਮੋ ਕੇ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਬੁਲਾਰਿਆਂ ਨੇ ਬਹੁਤ ਕੁਝ ਕਹਿ ਦਿੱਤਾ, ਬਹੁਤ ਕੁਝ ਆਪਾਂ ਸੁਣ ਲਿਆ। ਮੈਨੂੰ ਬੈਠੇ ਬੈਠੇ ਨੂੰ ਇਦਾਂ ਸਮਝ ਲੱਗਦੀ ਸੀ ਕਿ ਜਿੱਦਾਂ ਕੋਈ ਪਾਰਟੀ ਦਾ ਲੀਡਰ ਇੱਥੇ ਆ ਕੇ ਕੋਈ ਝੂਠਾ ਜਿਹਾ ਦਿਲਾਸਾ ਦੇ ਕੇ ਗਿਆ ਹੁੰਦਾ, ਵੀ ਉਹ ਜਿਵੇਂ ਪਹਿਲਾਂ ਕੁੱਟ ਲੈਣਾ, ਫਿਰ ਬਾਅਦ ਚ ਵਰਾਉਣ ਆ ਜਾਣਾ ਵੀ ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਨਾ ਰੋ ਨਾ ਬੇਟਾ, ਕੋਈ ਗੱਲ ਨਹੀਂ, ਅਸੀਂ ਤੇਰਾ ਮਸਲਾ ਹੱਲ ਕਰ ਦਿਆਂਗੇ। ਇਹਨੂੰ ਕਹਿੰਦੇ ਆ ਲਾਉਣੀ ਵੀ ਆਪ ਤੇ ਬੁਝਾਉਣੀ ਵੀ ਆਪ। ਇਹੋ ਜਿਹੀ ਨੀਤੀ ਦਾ ਸ਼ਿਕਾਰ ਨਾ ਹੋ ਜਿਓ ਜੇ। ਇਸ ਗੱਲ ਤੋਂ ਸੁਚੇਤ ਰਹਿਣ ਦੀ ਲੋੜ ਆ। ਜੇ ਇਹਨਾਂ ਦੇ ਅੰਦਰ ਇੰਨੀ ਪ੍ਰੇਮ ਭਾਵਨਾ ਹੁੰਦੀ ਤੇ ਫਿਰ ਇਹਨਾਂ ਦੀਆਂ ਅੱਖਾਂ ਫੁੱਟੀਆਂ ਨਹੀਂ ਸੀ, ਫਿਰ ਢਾਉਣ ਨਹੀਂ ਸੀ ਆਉਣਾ ਚਾਹੀ ਆਉਂਦਾ ਇਹ। ਜੇ ਢਾਉਣ ਆਏ ਆ ਤੇ ਇਹਦਾ ਮਤਲਬ ਅੰਦਰ ਕੋਈ ਬਦਨੀਤ ਆ। ਆਪਣੇ ਸਿੱਖਾਂ ਦਾ ਇਤਿਹਾਸ, ਮੁੱਦਕੀ ਦਾ ਇਤਿਹਾਸ ਕਿਹਨੂੰ ਨਹੀਂ ਪਤਾ? ਮੁੱਦਕੀ ਦੇ ਇਤਿਹਾਸ ਬਾਰੇ ਬਾਕੀ ਲੋਕ ਤੇ ਅਣਜਾਣ ਹੋਣਗੇ, ਇੱਥੋਂ ਦਾ ਐਮ ਐਲ ਏ ਤੇ ਜਾਣਦਾ ਹੋਣਾ, ਇੱਥੋਂ ਦਾ ਪ੍ਰਧਾਨ ਵੀ ਜਾਣਦਾ ਹੋਣਾ, ਪਤਾ ਉਹਨਾਂ ਨੂੰ ਸਾਰਾ ਹੀ ਆ। ਮਨ ਜਾਣਤ ਸਭ ਬਾਤ, ਜਾਣਤ ਹੀ ਅਵਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪਕ ਕੂਏ ਪਰੇ। ਖੂਹ 'ਚ ਛਾਲ ਮਾਰ ਰਹੇ ਨੇ ਜਾਣ ਬੁੱਝ ਕੇ, ਸਾਰਾ ਕੁਝ ਪਤਾ ਹੈ। ਇਹ ਝੇਡਾਂ ਕਰਦੇ ਨੇ ਸਾਨੂੰ, ਬਾਕੀ ਫੈਸਲਾ ਸੰਗਤ ਦਾ। ਮੈਨੂੰ ਵੀ ਵੀਡੀਓ ਵੇਖ ਕੇ ਦੁੱਖ ਹੋਇਆ ਸੀ ਮਨ ਨੂੰ। ਵੀਡੀਓ ਵੇਖੀ, ਫਿਰ ਮੈਂ ਪ੍ਰਗਟ ਸਿੰਘ ਨੂੰ ਫੋਨ ਵੀ ਕੀਤਾ ਵੀ ਗੱਲ ਕੀ ਆ। ਇਹ ਨਹੀਂ ਦੱਸਿਆ ਕਿ ਉੱਥੇ ਖੱਡ ਹੈ, ਇਤਿਹਾਸਕ ਖੱਡ, ਜਿਹਦਾ ਆਸਰਾ ਲੈ ਕੇ ਸਿੱਖ ਫੌਜੀ ਲੜਾਈ ਲੜਦੇ ਰਹੇ। ਹੁਣ ਤਕਲੀਫ ਕਿਹਨੂੰ ਹੈ? ਸਿੱਖਾਂ ਨੂੰ ਆ ਕਿ ਜਾਂ ਸਾਡੇ ਦੁਸ਼ਮਣ ਨੂੰ ਆ? ਅੰਗਰੇਜ਼ ਤੇ ਇੱਥੇ ਹੈ ਹੀ ਨਹੀਂ ਹੈਗੇ, ਰਹਿੰਦੇ ਤਾਂ ਸਿੱਖ ਆ। ਫਿਰ ਕਿਉਂ ਜਾਣ ਬੁੱਝ ਕੇ ਗਦਾਰਾਂ ਵਾਲੇ ਪਾਸੇ ਖੜੇ ਹੁੰਨੇ ਹੋ, ਜਿਹੜੇ ਰੌਲਾ ਪਾਉਂਦੇ ਉਧਰਲੇ ਪਾਸੇ? ਸਾਡੀ ਗਿਣਤੀ ਜਿਹੜੇ ਢਾਉਣ ਵਾਲੇ ਆ ਉਹਨਾਂ ਦੀ ਗਿਣਤੀ ਤਾਂ ਫਿਰ ਗਦਾਰਾਂ 'ਚ ਹੀ ਹੋਣੀ ਆ। ਜਾਣ ਬੁੱਝ ਕੇ ਉਹ ਸਿੱਖੋ ਗਦਾਰੀ ਦਾ ਟੈਗ ਨਾ ਲਵੋ, ਨਾ ਲਾਓ ਟੈਗ ਗਦਾਰੀ ਦਾ, ਕਿਉਂਕਿ ਇਹ ਬੜਾ ਮਾੜਾ ਹੁੰਦਾ। ਜੇ ਆਪਾਂ ਬਣਾ ਨਹੀਂ ਸਕਦੇ, ਵੀਰ ਬੋਲਦੇ ਸੀਗੇ ਸਰਦਾਰ ਜਸਵੀਰ ਸਿੰਘ, ਅੰਦਰੋਂ ਦਰਦ ਉਹ ਜ਼ਾਹਰ ਹੁੰਦਾ ਸੀਗਾ ਜਿਹਨੇ ਇੱਕ ਇੱਟ ਵੀ ਰੱਖੀ ਜੀ। ਇਹੋ ਜੀ ਗਰਮੀ 'ਚ, ਇਹੋ ਜਿਹੇ ਸਮੇਂ ਵਿੱਚ ਘਰੋਂ ਮਿੰਟ ਕੱਢਣਾ ਬੜਾ ਔਖਾ ਹੁੰਦਾ। ਉਹ ਜਿਨ੍ਹਾਂ ਨੇ ਤੀਲਾ ਤੀਲਾ ਜੋੜ ਕੇ ਬਣਾਇਆ ਸੀਗਾ, ਤੇ ਤੁਸੀਂ ਸਹੁਰਿਓ ਜੇ ਅਲਟੀਮੇਟਮ ਹੀ ਦੇ ਦਿੰਦੇ, ਕੋਈ ਜੇਸੀਬੀ ਲਿਆਉਣ ਦੀ ਕੀ ਲੋੜ ਸੀ ਬਈ?
ਐਡਾ ਵੱਡਾ ਮਸਲਾ ਤੇ ਕੋਈ ਨਹੀਂ ਸੀਗਾ, ਇਹ ਤਾਂ ਬੰਦੇ ਵਿਚਾਰੇ ਨਰਮ ਬੰਦੇ ਨੇ ਸਾਰੇ। ਐਡਾ ਕੀ ਆਖਰ ਆ ਗਈ ਸੀਗੀ ਕਿ ਬੁਲਡੋਜ਼ਰ ਲਿਆ ਕੇ ਇਹਨੂੰ ਢਾਉਣ ਦੀ ਜ਼ਰੂਰਤ ਨਹੀਂ ਸੀ। ਜਿਹੜਾ ਬੁਲਡੋਜ਼ਰ ਲਾ ਕੇ ਢਾਇਆ ਗਿਆ, ਇਹਦਾ ਮਤਲਬ ਅੰਦਰ ਨੀਤ ਵਿੱਚ ਖੋਟ ਆ। ਜੇ ਉਹਨਾਂ ਲੋਕਾਂ ਨੇ ਖੋਟ ਕੱਢਣੀ ਆ ਤੇ ਸ਼ਹੀਦਾਂ ਦੇ ਸਥਾਨ ਤੇ ਜਾ ਕੇ ਮਾਫੀ ਮੰਗਣ, ਪਹਿਲਾਂ ਪਹਿਲਾਂ ਮੰਗਣ ਮਾਫੀ ਹੱਥ ਜੋੜ ਕੇ ਸ਼ਹੀਦਾਂ ਕੋਲੋਂ ਵੀ ਇਹ ਭਾਈ ਸਾਡੇ ਕੋਲ ਗਲਤ ਹੋਇਆ। ਫੇਰ ਬੰਦੇ ਦੇ ਪੁੱਤ ਬਣ ਕੇ ਇੱਥੇ ਆਣ ਕੇ ਇਹਨੂੰ ਸ਼ੁਰੂ ਕਰਨ। ਤੇ ਆਪਾਂ ਟਾਈਮ ਨਾ ਮੰਗੀਏ ਉਹਨਾਂ ਕੋਲੋਂ, ਨਾ ਉਹਨਾਂ ਦੇ ਮੂੰਹ ਮੂੰਹ ਵੱਲ ਨਾ ਝਾਕੀਏ। ਦਸ ਦਸ ਵੀਹ ਵੀਹ ਪੰਜਾਹ ਪੰਜਾਹ ਰੁਪਈਏ ਜਿਹੜਾ ਆਪਣਾ ਰੂਲ ਹੈ, ਆਪਾਂ ਢਾਲ ਇਕੱਠੀ ਕਰੀਏ ਤੇ ਆਪਾਂ ਦੱਸੀਏ ਉਹਨਾਂ ਨੂੰ ਵੀ ਫਲਾਨੇ ਦਿਨ ਅਸੀਂ ਲੱਗਣਾ ਹੈ, ਐਨਵੇਂ ਦਿਨ ਅਸੀਂ ਲੱਗਣਾ ਹੈ। ਤੁਸੀਂ ਗੁਰਮਤਾ ਕਰਕੇ ਇੱਥੋਂ ਅਨਾਉਂਸ ਕਰੋ ਵੀ ਐਨੇ ਦਿਨ ਨੂੰ ਐਨੇ ਵਜੇ ਅਸੀਂ ਇੱਥੇ ਕਾਰ ਸੇਵਾ ਸ਼ੁਰੂ ਕਰਾਂਗੇ, ਜੇ ਤੁਹਾਡੇ 'ਚ ਹੈਗੀ ਹਿੰਮਤ ਤੇ ਆਣ ਕੇ ਰੋਕਿਓ, ਪਤਾ ਲੱਗੂ। ਫੇ ਦਿਨੇ ਹੀ ਅਸੀਂ ਸ਼ੁਰੂ ਕਰੀਏ, ਦਿਨੇ ਉਹ ਰੋਕਣ ਆਉਣ, ਫੇਰ ਪਤਾ ਲੱਗੂਗਾ। ਤੇ ਜਿਹੜੀ ਗੱਲ ਹੈਗੀ ਆ ਵੀ ਆਹ ਸਰਕਾਰ ਸਰਕਾਰ ਵਾਲਿਆਂ ਨੂੰ ਇਸ ਵਿੱਚ ਪੈਣਾ ਨਹੀਂ ਚਾਹੀਦਾ, ਨਹੀਂ ਪੈਣਾ ਚਾਹੀਦਾ ਹਜੇ, ਕਿਉਂਕਿ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਹੁੰਦੀਆਂ। ਹਜੇ ਤੁਸੀਂ ਬਹਿਬਲ ਦਾ, ਬਰਗਾੜੀ ਦਾ, ਕੋਟਕਪੂਰੇ ਦਾ ਇਨਸਾਫ ਅਧੂਰਾ ਪਿਆ ਤੇ ਨਵਾਂ ਸਿਆਪਾ ਨਾ ਛੇੜ ਕੇ ਹੋ ਖੜੇ ਕਰ ਲਿਓ ਇੱਥੇ। ਤੁਹਾਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਪਿੰਡਾਂ ਵਿੱਚ ਆਓਗੇ, ਲੋਕਾਂ ਨੇ ਪਿੰਡਾਂ ਵਿੱਚ ਤੁਹਾਨੂੰ ਵੜਨ ਨਹੀਂ ਦੇਣਾ, ਭਾਵੇਂ ਕੋਈ ਸਕਾ ਹੋਵੇ, ਸੋਧਰਾ ਹੋਵੇ। ਸਾਨੂੰ ਧਰਮ ਪਿਆਰਾ, ਸਾਨੂੰ ਸਿੱਖ ਇਤਿਹਾਸ ਪਿਆਰਾ, ਅਸੀਂ ਕਿਸੇ ਤਰ੍ਹਾਂ ਦਾ ਵੀ ਤੁਹਾਡੇ ਨਾਲ ਸਿਆਸੀ ਲੋਕੋ ਸਮਝੌਤਾ ਨਹੀਂ ਕਰਨਾ, ਚਾਹੇ ਨੀਲੀ ਪੱਗ ਵਾਲੇ ਹੋਵੋ, ਚਿੱਟੀ ਵਾਲੇ ਹੋਵੋ, ਸਰੋਂ ਫੁੱਲੀ ਵਾਲੇ ਹੋਵੋ, ਕੋਈ ਹੋਵੋ। ਇਮਾਨਦਾਰੀ ਦੇ ਨਾਲ ਜਿਹੜੀ ਬਦਮਾਸ਼ੀ ਕੀਤੀ ਆ, ਮੈਂ ਦੁਬਾਰਾ ਫੇਰ ਕਹਿਣਾ ਵੀ ਸ਼ਹੀਦਾਂ ਦੇ ਸਥਾਨ ਤੇ, ਕਿਉਂਕਿ ਸ਼ਹੀਦਾਂ ਦੇ ਨਾਲ ਦਾ ਕਨਸੈਪਟ ਆ, ਉੱਥੇ ਮਾਫੀ ਮੰਗਣ ਜਾ ਕੇ ਉਹ ਲੋਕ, ਤਾਂ ਹੀ ਇਹਨਾਂ ਲੋਕਾਂ ਨੂੰ ਤੁਰ ਨਾਲ ਤੁਰਨਾ ਚਾਹੀਦਾ, ਨਹੀਂ ਤੇ ਮੋਮੋ ਠੰਗੜੀਆਂ ਕਰਦੇ ਨੇ, ਕਿਉਂਕਿ ਲੋਕ ਗਾਲਾਂ ਗੂਲਾਂ ਕੱਢੀਆਂ ਗਈਆਂ ਹੋਣੀਆਂ ਨੇ ਕਮੈਂਟਾਂ ਕਮੁੰਟਾਂ 'ਚ, ਲੋਕਾਂ ਨੇ ਫਿੱਟੇ ਤੋਏ ਲਾਹਨਤ ਪਾਤੀ ਹੋਣੀ ਆ, ਰਿਸ਼ਤੇਦਾਰਾਂ ਨੇ ਵੀ ਕਹਿਤਾ ਹੋਣਾ ਵਾ ਕਿ ਕਾਲੇ ਮੂੰਹ ਵਾਲਿਓ ਆਹ ਕੀ ਕਰਨ ਲੱਗੇ ਨੇ। ਉਹ ਸ਼ਰਮ ਦੇ ਮਾਰੇ ਅੱਜ ਹੁਣ ਇੱਥੇ ਆਣ ਕੇ ਥੋੜਾ ਬਹੁਤਾ ਉਹ ਮਿੱਠਾ ਜਿਹਾ ਉਹ ਦੇ ਰਹੇ ਨੇ ਦਲਾਸਾ, ਮਿੱਠੀਆਂ ਗੋਲੀਆਂ। ਤੋਂ ਮਿੱਠੀਆਂ ਗੋਲੀਆਂ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਨਹੀਂ ਆਉਣਾ ਚਾਹੀਦਾ। ਹਾਂ, ਜੋ ਸ਼ਰਨ ਆਵੇ ਤੇ ਕੰਠ ਲਾਵੇ ਵਾਲੀ ਗੱਲ, ਉਹ ਸਾਡੇ ਗੁਰੂ ਸਾਹਿਬ ਦਾ ਕਨਸੈਪਟ ਹੈਗਾ ਵੀ ਜਿਹੜਾ ਸ਼ਰਨ ਆਉਂਦਾ ਉਹਨੂੰ ਨਹੀਂ ਭੱਜਣ ਦੇਣਾ ਚਾਹੀਦਾ, ਉਹਨੂੰ ਗਲ ਨਾਲ ਲਾਉਣਾ ਚਾਹੀਦਾ, ਪਰ ਸਿੱਧੇ ਹਿਰਦੇ ਨਾਲ ਆਵੇ। ਜੇ ਕੋਈ ਵਲ ਕਪਟ ਛਲ ਕਰਕੇ ਵੀ ਮੈਂ ਇਹਨਾਂ ਨੇ ਕਰਨਾ ਕੀ ਆ, ਮੈਂ ਤੁਹਾਨੂੰ ਦੱਸ ਦਿੰਨਾ, ਇਹ ਤੁਹਾਨੂੰ ਭੋਚਲ ਭਚਲਈਆ ਪਾ ਕੇ ਤੇ ਕੋਰਟ 'ਚ ਜਾਣਗੇ। ਕਰਦੇ ਇਦਾਂ ਹੀ ਹੁੰਦੇ ਆ, ਜਿਨ੍ਹਾਂ ਦੇ ਇੰਨਾ ਕੀੜਾ ਲੜਦਾ ਨਾ ਵੀ ਬਲਡੋਜ਼ਰ ਲੈ ਕੇ ਢਾਉਣ ਆਏ ਆ, ਕੀੜਾ ਲੜਦਾ, ਉਹ ਕੀੜਾ ਛੇਤੀ ਸ਼ਾਂਤ ਨਹੀਂ ਹੋਣਾ। ਤੁਹਾਨੂੰ ਭਰੋਸੇ ਵਾਲੀ ਗੋਲੀ ਦੇ ਕੇ ਤੇ ਕੋਰਟ 'ਚ ਜਾ ਵੜਨਗੇ, ਉੱਥੋਂ ਟੁੱਟਾ ਭੱਜਾ ਸਟੇ ਲਿਆ ਕੇ ਤੇ ਤੁਹਾਡਾ ਸਾਰਾ ਹੀ ਰੌਲਾ ਰੱਪਾ ਖਤਮ ਕਰਨ ਦੀ ਕੋਸ਼ਿਸ਼ ਕਰਨਗੇ। ਇਸ ਗੱਲ ਨੂੰ ਮੱਦੇਨਜ਼ਰ ਰੱਖ ਲਿਓ, ਇਹ ਬਹੁਤਾ ਲੰਮਾ ਟਾਈਮ ਨਾ ਪਾਓ। ਗੁਰਮਤਾ ਕਰਕੇ ਅੱਜ ਕਰ ਸਕਦੇ ਹੋ ਤੁਹਾਡੇ ਤੁਸੀਂ ਵਧੀਆ, ਕੱਲ ਕਰ ਸਕਦੇ, ਪਰਸੋਂ ਕਰ ਸਕਦੇ, ਤਰਸੋਂ ਕਰ ਸਕਦੇ, ਇਹਨੂੰ ਸ਼ੁਰੂ ਕਰੀਏ ਬਸ, ਤਾਂ ਕਿ ਇਹ ਕੋਟਾਂ ਕੂਟਾਂ ਵਾਲਾ ਸਹਾਰਾ ਨਾ ਲੈਣ। ਟੁੱਟਾ ਭੱਜਾ ਕਿਸੇ ਨੇ ਟਰਸਟ ਬਣਾਇਆ ਹੁੰਦਾ, ਐਵੇਂ ਹੀ ਉੱਥੇ ਜਾ ਕੇ ਕੋਈ ਕਾਲੇ ਕੋਟ ਵਾਲੇ ਨੂੰ ਵੀਹ ਹਜ਼ਾਰ ਰੁਪਈਆ ਦੇਣਾ, ਇਹਨਾਂ ਨੇ ਲਿਆ ਕੇ ਐਵੇਂ ਫਰਲੂ ਰੱਖ ਦੇਣਾ, ਉਹ ਉੱਥੇ ਕੰਧ ਤੇ ਲਾ ਦੇਣਗੇ ਤੇ ਪੁਲਿਸ ਵਾਲਿਆਂ ਨੇ ਕਹੀ ਜਾਣਾ ਨਹੀਂ ਜੀ ਇਹ ਕੋਰਟ ਦਾ ਆਰਡਰ ਆ। ਇਹ ਗੱਲ ਨੂੰ ਧਿਆਨ 'ਚ ਰੱਖ ਲਿਓ। ਇਸ ਕਰਕੇ ਤਕੜੇ ਹੋ ਕੇ ਸਿਰ ਜੋੜ ਕੇ ਆਪਾਂ, ਕਿਉਂਕਿ ਅਸੀਂ ਗੁਰੂ ਕੇ ਸਿੱਖ ਹਾਂ, ਸਾਨੂੰ ਡਰ ਕਾਹਦਾ? ਐਮ ਐਲ ਏ ਜਾਂ ਆਹ ਜਿਹੜੀ ਕਮੇਟੀ ਵਾਲੇ ਢੇਕੇ ਲੱਗਦੇ ਆ, ਜਾਇਦਾਦ ਪਿੰਡ ਦੀ ਹੈ। ਜੇ ਐਮ ਐਲ ਏ ਕਿਸੇ ਨੇ ਬਣਾਇਆ ਤੇ ਲੋਕਾਂ ਨੇ ਬਣਾਇਆ, ਕਮੇਟੀ ਬਣਾਈ ਲੋਕਾਂ ਨੇ ਬਣਾਈ ਆ, ਤੇ ਜਗ੍ਹਾ ਲੋਕਾਂ ਦੀ, ਸ਼ਹੀਦ ਲੋਕਾਂ ਦੇ, ਸ਼ਹੀਦ ਸੰਗਤ ਦੇ, ਸੰਗਤ ਮੋਹਰੇ ਬੈਠੀ ਆ। ਇਹਨੂੰ ਸ਼ੁਰੂ ਕਰੀਏ।